ਰਾਧਿਕਾ ਮਰਚੈਂਟ ਤੇ ਅਨੰਤ ਅੰਬਾਨੀ ਦੇ ਵਿਆਹ ਦੇ ਚਰਚੇ ਹਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਭਰ ਭਰ ਕੇ ਹੋ ਰਹੇ ਨੇ। ਹੁਣ ਇਸ ਵਿਆਹ ਦੇ ਪ੍ਰੀ ਵੈਡਿੰਗ ਫੈਸਟੀਵਿਟੀਜ਼ ਵਿੱਚ ਬਹੁਤ ਸਾਰੇ ਆਰਟਿਸਟ ਐਜ਼ ਗੈਸਟ ਬੁਲਾਏ ਗਏ, ਪਰ ਕੁਝ ਗਿਣੇ ਚੁਣੇ ਆਰਟਿਸਟ ਸੀਗੇ ਜਿਨ੍ਹਾਂ ਨੂੰ ਪਰਫਾਰਮ ਕਰਨ ਲਈ ਵੀ ਬੁਲਾਇਆ ਗਿਆ ਸੀ, ਜਿਨ੍ਹਾਂ 'ਚ ਆਪਣੇ ਦੋ ਪੰਜਾਬੀ ਕਲਾਕਾਰ ਵੀ ਸ਼ਾਮਿਲ ਰਹੇ। ਇਸ ਵੀਡੀਓ ਵਿੱਚ ਆਪਾਂ ਇਹਨਾਂ ਖਾਸ ਕਲਾਕਾਰਾਂ ਦੀ ਫੀਸ ਬਾਰੇ ਗੱਲ ਕਰਾਂਗੇ ਜੋ ਅੰਬਾਨੀ ਵੱਲੋਂ ਦਿੱਤੀ ਗਈ। ਸਭ ਤੋਂ ਪਹਿਲਾਂ ਜਿਸ ਦਾ ਜ਼ਿਕਰ ਸਭ ਤੋਂ ਵੱਧ ਹੋ ਰਿਹਾ ਹੈ, ਉਹ ਰਹੀ ਰਿਹਾਨਾ, ਤੇ ਮੈਡਮ ਨੇ ਅੰਬਾਨੀ ਦੇ ਪ੍ਰੀ ਵੈਡਿੰਗ ਵਿੱਚ ਪਰਫਾਰਮ ਕਰਨ ਦਾ ਲਗਭਗ 70 ਕਰੋੜ ਚਾਰਜ ਕੀਤਾ। ਇਸ ਤੋਂ ਬਾਅਦ ਅਰਿਜੀਤ ਸਿੰਘ ਨੂੰ ਸਟੇਜ ਸਾਂਭਣ ਦਾ ਮੌਕਾ ਮਿਲਿਆ ਤੇ ਇਹਨਾਂ ਇੱਥੇ ਗਾਉਣ ਦਾ 5 ਕਰੋੜ ਤੱਕ ਦਾ ਚਾਰਜ ਕੀਤਾ। ਤੀਜੇ ਨੰਬਰ ਤੇ ਨੇ ਦਿਲਜੀਤ ਦੋਸਾਂਝ ਭਾਜੀ, ਜਿਨ੍ਹਾਂ ਸਭ ਤੋਂ ਵੱਧ ਰੌਣਕਾਂ ਲਾਈਆਂ ਤੇ ਸਾਰਾ ਬਾਲੀਵੁੱਡ ਇਹਨਾਂ ਦੇ ਗਾਣਿਆਂ ਤੇ ਨੱਚ ਉੱਠਿਆ, ਤੇ ਇਹਨਾਂ ਅੰਬਾਨੀ ਨੂੰ 4 ਕਰੋੜ ਦਾ ਅਮਾਉਂਟ ਚਾਰਜ ਕੀਤਾ। ਲਾਸਟ ਵਿੱਚ ਰਹੇ ਬੀ ਪਰਾਕ, ਜੋ ਪੰਜਾਬ ਵਿੱਚ ਕਾਫੀ ਨਾਮ ਬਣਾ ਚੁੱਕੇ ਨੇ, ਪਹਿਲਾਂ ਆਪਣੇ ਮਿਊਜ਼ਿਕ ਨਾਲ ਤੇ ਫਿਰ ਆਵਾਜ਼ ਨਾਲ ਵੀ, ਤੇ ਇਹਨਾਂ ਇਸ ਮੌਕੇ ਤੇ ਗਾਉਣ ਦਾ ਲਗਭਗ 15 ਲੱਖ ਚਾਰਜ ਕੀਤਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।